ਖੰਨਾ ਨਗਰ ਕੌਂਸਲ ਦੀ ਸਫਾਈ ਮੁਹਿੰਮ ਦੇ ਦਾਅਵਿਆਂ ਦੀ ਪੋਲ ਖੁੱਲੀ ਹੈ। ਤਾਂ ਦੱਸਦੇ ਕਿ ਇੱਕ ਪਾਸੇ ਸ਼ਹਿਰ ਨੂੰ ਜਿੱਥੇ ਕਿ ਸਫਾਈ ਮੁਕਤ ਕਰਨ ਦੇ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਨੇ, ਤਾਂ ਉੱਥੇ ਹੀ ਦੂਜੇ ਪਾਸੇ ਥਾਂ ਥਾਂ ਲੱਗੇ ਕੂੜੇ ਦੇ ਢੇਰ ਬਿਮਾਰੀਆਂ ਫੈਲਾ ਰਹੇ ਨੇ। ਤਾਂ ਦੱਸਦੇ ਕਿ ਤਿੰਨ ਸਕੂਲਾਂ ਅਤੇ ਧਾਰਮਿਕ ਸਥਾਨਾਂ ਦੇ ਕੋਲ ਗਲੀ ਵਿੱਚ ਹੀ ਕੂੜੇ ਦਾ ਡੰਪ ਬਣਿਆ ਹੋਇਆ ਹੈ, ਜੋ ਕਿ ਲੋਕਾਂ ਦੀ ਪਰੇਸ਼ਾਨੀ ਦਾ ਸਬਬ ਬਣ ਗਿਆ ਹੈ। ਤਾਂ ਲੋਕਾਂ ਨੇ ਨਗਰ ਕੌਂਸਲ ਖਿਲਾਫ ਰੋਸ ਜਤਾਇਆ, ਤਾਂ ਉੱਥੇ ਨਗਰ ਕੌਂਸਲ ਦੇ ਈਓ ਚਰਨਜੀਤ ਸਿੰਘ ਨੇ ਕਿਹਾ ਹੈ ਕਿ ਵਿਧਾਇਕ ਵੱਲੋਂ ਵੀ ਉਹਨਾਂ ਨੂੰ ਇਸ ਇਲਾਕੇ ਦੀਆਂ ਫੋਟੋਆਂ ਭੇਜੀਆਂ ਗਈਆਂ ਨੇ ਤੇ ਉਹ ਛੇਤੀ ਹੀ ਇਸ ਦਾ ਹੁਣ ਹੱਲ ਕਰਨਗੇ।
ਤਾਂ ਬਹੁਤ ਜ਼ਿਆਦਾ ਜੀ ਉਰੇ।
ਉਹ ਵੀਰ ਜੀ, ਸਵੇਰੇ ਸਵੇਰੇ ਆ ਕੇ ਕੂੜਾ ਸੁੱਟ ਜਾਂਦੇ ਨੇ।
ਇੱਧਰ ਨੰਗਲੀ ਆਸ਼ਰਮ ਹੈ, ਇੱਧਰ ਸਰਕਾਰੂ ਮਾਲ ਸਕੂਲ ਹੈ। ਆਹ ਕੂੜੇ ਦੀ ਹਾਲਤ ਦੇਖ ਲਓ। ਦੂਜਾ ਨੰਬਰ, ਇਹ ਸ਼ਹਿਰ ਨਿਵਾਸੀਆਂ ਨੂੰ ਆਪ ਨੂੰ ਚਾਹੀਦਾ, ਜਿਹੜੇ ਸਿੱਟ ਕੇ ਜਾਂਦੇ ਨੇ, ਵੀ ਇਹਨਾਂ ਨੂੰ ਸਿੱਟਣ ਨਾ ਦਿੱਤਾ ਜਾਵੇ, ਰੋਕ ਲਗਾਈ ਜਾਵੇ। ਆਖਿਰ ਹੈ ਤਾਂ ਆਪਣੇ ਸ਼ਹਿਰ ਦਾ ਹੀ ਕੂੜਾ, ਪਰ ਜਿਹੜੇ ਉਰੇ ਗੇਰ ਕੇ ਜਾਂਦੇ ਨੇ, ਇਹ ਕੋਈ ਗੇਰਨ ਲਈ ਜਗ੍ਹਾ ਨਹੀਂ ਹੈ। ਹੁਣ ਥੋੜੀ ਦੇਰ ਬਾਅਦ ਕਿਤੇ ਟਰਾਲੀ ਆ ਜਾਊਗੀ, ਕਮੇਟੀ ਵਾਲੇ ਭੇਜ ਦੇਣਗੇ, ਉਹ ਚੱਕ ਲੈਣਗੇ, ਅਗਲੇ ਦਿਨ ਫੇਰ 2 ਦਿਨ ਬਾਅਦ ਇਹੀ ਹਾਲ ਹੈ।
ਜਿੱਦਾਂ ਕਿ ਹੁਣ ਬੱਚੇ ਨਿਕਲ ਰਹੇ, ਕਈ ਬੱਚੇ ਇਕੱਲੇ ਨਿਕਲ ਰਹੇ ਨੇ, ਹੁਣ ਜਿਵੇਂ ਸਾਂਢ ਖੜੇ ਆ, ਹੋਰ ਵੀ ਜ਼ਿਆਦਾ ਉਹਨਾਂ ਕਰੀ ਬੱਚਿਆਂ ਤੇ ਵੀ ਹਮਲਾ ਹੋਣ ਦਾ ਡਰ ਹੈ ਇਹਨਾਂ ਨਾਲ।
ਡੰਗਰਾਂ ਦਾ ਤਾਂ ਬਹੁਤ ਬੁਰੀ ਹਾਲਤ ਹੈ ਜੀ ਇੱਧਰਲੇ ਪਾਸੇ, ਤੁਸੀਂ ਨਿਕਲ ਹੀ ਨਹੀਂ ਸਕਦੇ ਹੈਗੇ ਇੱਧਰੋਂ।
ਕਿਉਂਕਿ ਡੰਗਰ ਵੀ ਤਾਂ ਹੀ ਖੜ ਰਹੇ ਨੇ ਜੇ ਇੱਥੇ ਕੂੜਾ ਸੁੱਟਿਆ ਜਾ ਰਿਹਾ।
ਬਿਲਕੁਲ ਬੁਰੀ ਹਾਲਤ ਹੈ ਉਰੇ, ਛੋਟੇ ਛੋਟੇ ਬੱਚੇ ਨਿਕਲਦੇ ਨੇ। ਇਹ ਆਪਣਾ ਪ੍ਰਸ਼ਾਸਨ ਨੂੰ ਸੋਚਣਾ ਚਾਹੀਦਾ ਉਰੇ ਖੰਨੇ ਵਾਲੇ ਨੂੰ ਵੀ ਉਰੇ ਸਫਾਈ ਦਾ ਪੂਰਾ ਇੰਤਜ਼ਾਮ ਕੀਤਾ ਜਾਵੇ। ਹਰ ਇੱਕ ਦੂਜੇ ਦਿਨ ਬੁਰੀ ਹਾਲਤ ਹੁੰਦੀ ਆ। ਦੇਖੋ ਆਹ ਡੰਗਰ ਵੀ ਖੜਾ, ਇਹਨਾਂ ਤੇ ਆਣਾ ਹੀ ਆਣਾ ਜਦ ਗੰਦ ਉਰੇ ਹੈਗਾ। ਤਾਂ ਇਸ ਕਰਕੇ ਸਕੂਲ ਨਜ਼ਦੀਕ ਹੈ, ਸਫਾਈ ਬਹੁਤ ਜ਼ਰੂਰੀ ਹੈ।
ਕੀ ਨਾਮ ਹੈ ਵੀਰ ਜੀ ਤੁਹਾਡਾ?
ਵੀਰ ਜੀ, ਨਿਰਮਲ ਸਿੰਘ ਆ।
ਤੇ ਕੂੜੇ ਦੀ ਸਮੱਸਿਆ ਦੇਖ ਰਹੇ ਹੋ, ਆਹ ਦੇਖ ਲਓ, ਆਹ ਰੇਹੜੀ ਸਿੱਟ ਰਹੀ ਹੈ ਜੀ ਕੂੜਾ।
ਨਾ ਵੀਰ ਜੀ, ਆਹ ਕੂੜੇ ਦੀ ਸਮੱਸਿਆ ਤਾਂ ਬਹੁਤ ਜ਼ਿਆਦਾ। ਇਹ ਸਰਕਾਰੂ ਮਲ ਸਕੂਲ, ਦੋ ਤਿੰਨ ਹੋਰ ਸਕੂਲ ਲੱਗਦੇ ਨੇ, ਮੜੀਆਂ ਰੋਡ ਲੱਗਦਾ ਪੂਰਾ। ਸਵੇਰੇ ਸਵੇਰੇ ਇੱਥੇ ਕੂੜਾ ਸੁੱਟ ਜਾਂਦੇ ਨੇ ਲੋਕ, ਸਵੇਰੇ ਹਨੇਰੇ ਹੁੰਦੇ। ਇਹ ਕਈ ਕਈ ਦਿਨ ਕੂੜਾ ਪਿਆ ਰਹਿੰਦਾ ਇੱਥੇ, ਕੋਈ ਚੱਕਦਾ ਨਹੀਂ ਹੈਗਾ। ਨਗਰ ਪਾਲਿਕਾ ਵਾਲਿਆਂ ਨੂੰ ਚਾਹੀਦਾ ਵੀ ਇੱਥੇ ਕੋਈ ਬੰਦਾ ਬਿਠਾਉਣ, ਕੋਈ ਕੂੜਾ ਨਾ ਸੁੱਟਣ।
ਇਹ ਡੰਪ ਤਾਂ ਹੈ ਨਹੀਂਗਾ,
ਇਹ ਡੰਪ ਬਣਾਇਆ ਪਿਆ ਜੀ ਸ਼ਹਿਰ ਵਾਲਿਆਂ ਨੇ, ਆਲੇ ਦੁਆਲੇ ਮਹੱਲਾ ਨਿਵਾਸੀਆਂ ਨੇ ਜੀ।
ਆ ਪਿੱਛੇ ਹੁਣ ਰੇਹੜੀ ਸੁੱਟੇ ਰਹੀ ਹੈ, ਉਹ ਦੇਖੋ।
ਹਾਂਜੀ ਹਾਂ, ਇਹ ਡੰਪ ਥੋੜ੍ਹਾ, ਇਹ ਮੇਨ ਰੋਡ ਆ ਸਕੂਲ ਦਾ ਇਹ।
ਬੱਚਿਆਂ ਨੂੰ ਛੱਡ ਕੇ ਆਉਣ ਨੂੰ ਕਿੰਨੀ ਕੁ ਸਮੱਸਿਆ ਹੋ ਰਹੀ ਹੈ ਜੀ?
ਬਹੁਤ ਸਮੱਸਿਆ ਜੀ ਇਹ ਡੰਪ ਕਰਕੇ। ਇੱਥੇ ਜਾਨਵਰ ਆਉਂਦੇ ਨੇ, ਸਾਂਢ ਆਉਂਦੇ ਨੇ ਬੜੇ, ਬੱਚਿਆਂ ਦੀ ਟੱਕਰ ਮਾਰਦੇ ਨੇ ਆ ਕੇ, ਠੀਕ ਹੈ ਨਾ ਜੀ। ਕਈ ਵਾਰ ਟੈਂਪੂ ਵੀ ਉਲਟਾਏ ਨੇ ਇਹਨਾਂ ਨੇ, ਪਰ ਪ੍ਰਸ਼ਾਸਨ ਨੂੰ ਇਹਨੂੰ ਕੋਈ ਉਹ ਨਹੀਂ ਹੈਗਾ।
ਅੱਛਾ,
ਪ੍ਰਸ਼ਾਸਨ ਨੂੰ ਅਪੀਲ ਆ ਵੀ ਇਹਨੂੰ ਜਲਦੀ ਤੋਂ ਜਲਦੀ ਸਾਫ਼ ਕਰਾਓ ਤੇ ਇੱਥੇ ਨਾਲੇ ਕੋਈ ਡਿਊਟੀ ਲਾਓ ਕਿਸੇ ਬੰਦੇ ਦੀ ਵੀ ਸੁੱਟੇ ਨਾ।
ਵੀਰ ਜੀ ਤੁਹਾਡਾ?
ਅਵਨੀਤ।
ਅਵਨੀਤ ਜੀ, ਕੂੜਾ ਦੇਖ ਰਹੇ ਆ, ਕਿੰਨੀ ਕੁ ਦੇਖੋ ਕਿੰਨੀ ਜਾਇਜ਼ ਗੱਲ ਹੈ, ਦੋ ਸਕੂਲ ਲੱਗਦੇ ਨੇ, ਤਿੰਨ ਸਕੂਲ ਦੇ ਧਾਰਮਿਕ ਸਥਾਨ ਵੀ ਹੈ।
ਤਾਂ ਬਹੁਤ ਬੁਰਾ ਹਾਲ ਹੈ ਜੀ। ਤਿੰਨ ਚਾਰ ਵਾਰੀ ਸਕੂਲ ਵਾਲਿਆਂ ਨੂੰ ਕਹਿ ਤਾ ਵੀ ਇੱਥੇ ਕੁਝ ਕਰਵਾਓ, ਇੱਥੇ ਜ਼ਿਆਦਾ ਆਪਦੇ ਵੱਲੋਂ ਇੱਕ ਬੰਦਾ ਪਰਮਾਨੈਂਟ ਲਗਾਓ ਵੀ ਜਿਹੜੇ ਸਵੇਰੇ ਬੱਚੇ ਆਉਂਦੇ ਨੇ, ਆਹ ਜਾਨਵਰ ਖੜ੍ਹੇ ਨੇ ਜੀ, ਇਹ ਕਿਸੇ ਬੱਚੇ ਨੂੰ ਟੱਕਰ ਮਾਰ ਦੇਣ, ਕੁਛ ਕਰ ਦੇਣ, ਕਿੰਨਾ ਨੁਕਸਾਨ ਹੋ ਜਾਏਗਾ ਬੱਚੇ ਦਾ ਵੀ ਔਰ ਚੀਜ਼ਾਂ ਦਾ ਵੀ। ਆਹ ਦੇਖ ਲਓ ਤੁਹਾਡੇ ਸਾਹਮਣੇ ਹਾਲ ਕੀ, ਇੰਨੀ ਗੰਦੀ ਸਮੈਲ ਆ ਰਹੀ ਹੈ ਇੱਥੋਂ ਇਸ ਟਾਈਮ, ਔਰ ਬਿਲਕੁਲ ਸਾਹਮਣੇ ਛੋਟੇ ਬੱਚਿਆਂ ਦਾ ਸਕੂਲ ਹੈ, ਕੋਈ ਸੁਣਵਾਈ ਨਹੀਂ, ਨਾ ਹੀ ਕੋਈ ਇੱਥੇ ਧਿਆਨ ਦੇ ਰਿਹਾ, ਸਾਰੇ ਕੋਲੋਂ ਲੰਘ ਰਹੇ ਨੇ। ਅਸੀਂ ਚਾਰ ਵਾਰੀ ਜਾ ਕੇ ਪ੍ਰਿੰਸੀਪਲ ਨੂੰ ਵੀ ਕਹਿ ਚੁੱਕੇ ਹਾਂ, ਬਟ ਕੋਈ ਸੁਣਵਾਈ ਨਹੀਂ ਹੈਗੀ।
ਨਾ ਹੀ ਪ੍ਰਸ਼ਾਸਨ ਕੋਈ ਕਰ ਰਿਹਾ, ਨਾ ਹੀ ਸਕੂਲ ਕੁਝ ਕਰ ਰਿਹਾ, ਨਾ ਹੀ ਇੱਥੇ ਕਿਸੇ ਬੰਦੇ ਦੀ ਡਿਊਟੀ ਲਗਾਈ ਜਾ ਰਹੀ ਹੈ ਵੀ ਇੱਥੇ ਖੜ੍ਹ ਕੇ ਕੋਈ ਬੰਦਾ ਆਪਦੀ ਡਿਊਟੀ ਨਿਭਾਵੇ। ਜਦੋਂ ਬੱਚੇ ਆਉਂਦੇ ਨੇ ਸਵੇਰੇ, ਤੁਹਾਡੇ ਸਾਹਮਣੇ ਰਸ਼ ਕਿੰਨਾ ਹੁੰਦਾ ਜੀ, ਇੱਥੇ ਪੈਰ ਰੱਖਣ ਦੀ ਜਗ੍ਹਾ ਨਹੀਂ ਹੁੰਦੀ। ਤੇ ਉਸ
ਪਹਿਲੇ ਤਾਂ ਜ਼ਿੰਮੇਵਾਰੀ ਨਗਰਪਾਲਿਕਾ ਦੀ ਬਣਦੀ ਹੈ ਨਾ, ਕਿਉਂਕਿ ਇਹ ਰੋਡ ਹੈ, ਰੋਡ ਦੇ ਉੱਪਰ ਕੂੜਾ ਸੁੱਟਿਆ ਜਾ ਰਿਹਾ।
ਬਿਲਕੁਲ ਨਗਰ ਪਾਲਿਕਾ ਦੀ ਬਣਦੀ ਹੈ ਜੀ, ਬਿਲਕੁਲ ਨਗਰ ਪਾਲਿਕਾ ਦੀ ਜ਼ਿੰਮੇਵਾਰੀ ਹੈ। ਉਸ ਤੋਂ ਇਲਾਵਾ ਜਿਹੜੇ ਇੱਥੇ MC ਸਾਹਿਬਾਨ ਨੇ, ਜੋ ਵੀ ਹੈਗੇ, ਉਹਨਾਂ ਨੂੰ ਇਹ ਦੇਖਣਾ ਚਾਹੀਦਾ ਔਰ ਦਿਖਦਾ ਸਭ ਨੂੰ ਹੈ ਵੀ ਹੈਗਾ ਇੱਥੇ, ਲੇਕਿਨ ਐਕਸ਼ਨ ਕੋਈ ਨਹੀਂ ਲੈ ਰਿਹਾ ਜੀ।
ਕੀ ਮੰਗ ਕੀ ਕਰਦੇ ਹੋ ਹੁਣ?
ਮੰਗ ਇਹੀ ਕਰਦੇ ਆ ਜੀ, ਪ੍ਰਸ਼ਾਸਨ ਜਲਦੀ ਤੋਂ ਜਲਦੀ ਇਹਦਾ ਨਿਪਟਾਰਾ ਕਰਾਵੇ। ਇੱਥੇ ਇੱਕ ਪਰਮਾਨੈਂਟ ਬੰਦਾ ਚਾਹੇ ਅਪਾਇੰਟ ਕਰਨ ਸਵੇਰੇ ਸ਼ਾਮ, ਜਿਹੜਾ ਬੰਦਾ ਵੀ ਇੱਥੇ ਕਰ ਰਿਹਾ। ਹੁਣੇ ਤੁਹਾਡੇ ਸਾਹਮਣੇ ਇੱਕ ਰੇਹੜੀ ਵਾਲਾ ਸੁੱਟ ਕੇ ਗਿਆ, ਡੰਪ ਬਣਾਤਾ ਇਹਨੂੰ। ਇਹ ਡੰਪ ਨਹੀਂ ਹੈਗਾ ਜੀ, ਇਹ ਸਕੂਲ ਦਾ ਆਉਣ ਜਾਣ ਦਾ ਰਸਤਾ, ਬੱਚੇ ਆਉਂਦੇ ਨੇ ਇੱਥੋਂ, ਪੇਰੈਂਟਸ ਆਉਂਦੇ ਨੇ, ਬਹੁਤ ਗੰਦਗੀ ਇੱਥੇ ਫੈਲਾਈ ਜਾ ਰਹੀ ਹੈ। ਪ੍ਰਸ਼ਾਸਨ ਅੱਗੇ ਮੰਗ ਹੈ ਵੀ ਇਹਨੂੰ ਜਲਦੀ ਤੋਂ ਜਲਦੀ ਇਹਦੇ ਤੇ ਐਕਸ਼ਨ ਲੈ ਕੇ ਇਸ ਚੀਜ਼ ਨੂੰ ਖਤਮ ਕੀਤਾ ਜਾਵੇ।
ਮੈਨੂੰ ਅੱਜ ਮਾਨਯੋਗ MLA ਸਾਹਿਬ ਨੇ ਵੀ ਫੋਟੋਆਂ ਭੇਜੀਆਂ ਸੀ, ਧਿਆਨ ਵਿੱਚ ਆਇਆ ਹੈ। ਸਾਡੇ ਜੋ ਇਸ ਸੰਬੰਧੀ ਦੇਖ ਰੇਖ ਕਰ ਰਹੇ ਨੇ ਸੈਂਟਰੀ ਸਟਾਫ, ਉਹਦੇ ਨਾਲ ਵੀ ਡਿਸਕਸ ਕੀਤਾ ਵਾ। ਇਹ ਕੁਝ ਲੋਕ ਬਿਨਾਂ ਸਾਡੀ ਨੌਲੇਜ ਤੋਂ ਸਿੱਟ ਜਾਂਦੇ ਨੇ। ਮੈਂ ਇਸ ਸੰਬੰਧੀ ਇਹਦੇ ਕੂੜਾ ਵੀ ਚੁਕਵਾ ਰਿਹਾ ਅਤੇ ਇੱਥੇ ਬੰਦੇ ਬੀਟਾਂ ਲਗਵਾ ਕੇ ਡਿਊਟੀ ਲਵਾ ਰਿਹਾ ਤਾਂ ਜੋ ਇਹ।